ਗੱਲ ਇਹ ਆ ਵੀ ਜਿਹੜੇ ਪੈਸੇ ਆ ਨਾ, ਉਹ ਦਲਜੀਤ ਨੇ ਨਹੀਂ ਕਢਾਏ, ਉਹ ਕਢਾਏ ਆ ਰੁਪਿੰਦਰ ਨੇ। ਜਿੱਦਣ ਇਹ ਮੰਮੀ ਵਾਸਤੇ ਕਢਾਉਣ ਗਈ ਸੀ ਨਾ ਪੈਸੇ ਸੂਟਾਂ ਵਾਸਤੇ, ਉਦਣ ਇਹਨੇ 5000 ਨਹੀਂ, 40,000 ਰੁਪਈਆ ਕਢਵਾਇਆ ਸੀ ਤੇ ਮੈਂ ਸਾਰਾ ਹੀ ਪਤਾ ਕਰਕੇ ਆਈ ਹਾਂ।
ਉਹ ਰੁਪਿੰਦਰ ਨੇ ਕਢਾਏ ਆ? ਉਹ ਭੈਣ, ਤੈਨੂੰ ਕਿਤੇ ਭੁਲੇਖਾ ਲੱਗ ਗਿਆ ਵਾ। ਉਹਨੇ ਪੈਸੇ ਕੀ ਕਰਨੇ ਸੀ? ਉਹਦੇ ਕੋਲ ਤਾਂ ਆਪਣੇ ਕੋਲ ਪੈਸੇ ਵਾਧੂ ਰਹਿੰਦੇ ਐ। ਸੁਭਾਅ ਨਾਲ ਨਹੀਂ ਗੱਲ ਕੀਤੀ ਜਾਣੀ। ਐਡਾ ਵੱਡਾ ਕੰਮ ਹੋ ਗਿਆ ਵਾ, ਸਾਡੇ ਦੋਵਾਂ ਪਰਿਵਾਰਾਂ 'ਚ ਫਿੱਕ ਪਾਤੀ ਇਹਨੇ।
ਲਵਲੀ, ਮੈਂ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਨਾ ਇੱਥੇ ਕੋਈ ਗੱਲ ਹੋਵੇ।
ਉਹ ਤੂੰ ਇੱਥੇ ਬਹਿ, ਕੋਈ ਗੱਲ ਨਹੀਂ ਗਾ ਹੁੰਦੀ।
ਲਵਲੀ, ਮੇਰੀ ਗੱਲ ਤੇ ਸੁਣ, ਮੇਰਾ ਕਰਕੇ ਨਾ ਕਪੱਤ ਕਰੀਂ ਤੂੰ।
ਚੱਲ ਚੱਲ, ਇਹ ਘਰ 'ਚ ਕੋਈ ਜਗ੍ਹਾ ਨਹੀਂ ਹੈ ਤੇਰੀ।
ਵੇ ਇਹ ਤੂੰ ਕੀ ਕਰਨ ਡਿਆ ਵਾ?
ਐਵੇਂ ਹੀ।
ਉਹ ਭੈਣ, ਇਹਨੇ ਦੋਵਾਂ ਭਰਾਵਾਂ 'ਚ ਫਿੱਕ ਪਵਾਤੀ ਆ। ਉਹ ਅਜੇ ਵੱਡਾ ਵਾ, ਤਾਂ ਵੀ ਮੇਰੀ ਇੱਜ਼ਤ ਕਰਦਾ ਵਾ।
ਜਿਹੜਾ ਤੁਸੀਂ ਕੰਮ ਚਾਹੁੰਦੀਆਂ ਸੀ ਨਾ, ਉਹ ਹੋ ਗਿਆ ਨਾ। ਹੁਣ ਹੋ ਜਾਓਗੇ ਨਾ ਖੁਸ਼? ਵਾਹ, ਮੈਨੂੰ ਕੱਢਣ ਦੇ ਹੀ ਘਰੋਂ ਬਾਹਰ। ਜੇ ਚੱਲ ਜੂੰਗੀ ਤੇ ਫਿਰ ਸੌਖੇ ਹੋ ਜਾਓਗੇ ਤੁਸੀਂ। ਆ ਜੋੜੇ ਤੁਹਾਡੇ ਗਾੜੀ ਹੱਥ, ਠੀਕ ਵਾ ਨਾ? ਤੇ ਆਪਣੇ ਘਰ ਜਾਓ, ਸਾਡੇ ਘਰ ਨਾ ਕਪੱਤ ਪਾਓ, ਚੰਗਾ?
ਅੱਛਾ, ਦਲਜਿੰਦਰ ਸੱਸ ਨਾਲ ਲੜ ਕੇ ਆਈ ਆ। ਮੈਂ ਤੇ ਇਹਨਾਂ ਦੇ ਮੁੰਡਿਆਂ ਦੀ ਲੜਾਈ ਕਰਾਈ ਸੀ, ਇਹਨਾਂ ਦੀ ਤੇ ਕੁੜੀ ਵੀ ਹੁਣ ਘਰ ਆਣ ਕੇ ਬਹਿ ਗਈ ਆ। ਹੁਣ ਆਏਗਾ ਮਜ਼ਾ।